ਕੀ ਤੁਸੀਂ ਚਿਤਾ ਕਿੱਥੇ ਦੇ ਰਹੇ ਨਾਲ ਮੈਂ ਪ੍ਰੇਮਨਗਰ ਬੜਾ ਮਲਕ ਭਾਜੀ ਮੈਂ ਆਪਣੇ ਸਹੁਰਿਆਂ ਦੇ ਘਰ ਨੂੰ ਜਾ ਰਿਹਾ ਸੀ ਤੇ ਇਹਨਾਂ ਨੇ 15-20 ਜਣੇ ਨੇ ਰਾਹ 'ਚ ਆਣ ਕੇ ਤੇ ਸੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹ ਕਹਿੰਦੇ ਵੀ ਤੂੰ ਮੁਖਬਰੀਆਂ ਕਰਦਾ ਆ ਆਡੀਆਂ ਵੀ ਚਿਟਾ ਵੇਚਦੇ ਸਾਰੇ 15-20 ਜਣੇ ਇਹਨਾਂ ਨੇ 15-20 ਜਣੇ ਨੇ ਫੇਰ ਗੁੰਡਾ ਕਰਦੀ ਜੇ ਪਰਸੋਂ ਮੁੰਡਾ ਮਰਿਆ ਮੇਰੇ ਸੱਜਣ ਦਾ ਹੀ ਇਹਨਾਂ ਕਹਿੰਦੇ ਤੂੰ ਮੁਖਬਰੀਆਂ ਕਰਦਾ ਐ ਤਾਂ ਕਰਕੇ ਇੱਕ ਵਾਰ ਇਹ ਆਪਾਂ ਦੋ ਜਣੇ ਕਿਹੜਾਈ ਹੋਈ ਕਿਤਾ ਵੀ ਇਹਨਾਂ ਨੇ ਡੱਕ ਲਿਆ ਤੇ ਕੁੱਟਣ ਲਾ ਪਏ ਦੰਤਰ ਮਾਰਨ ਲਾ ਪਏ ਮੇਰਾ ਮੋਟਰਸਾਈਕਲ ਵੀ ਸਾੜਤਾ ਇਹਨਾਂ ਨੇ ਗਾਂਦੀਨਗਰ ਕੈਂਪ ਸੀ ਕਿਨਾਂ ਮੋਟਰਸਾਈਕਲ ਵੀ ਸਾੜਦੇ ਉਹਨਾਂ ਦਾ ਕਿੰਨੇ ਬੰਦੇ ਚੱਲਦੇ ਉਹਨਾਂ ਦਾ ਇੱਕ ਹੀ ਹੋਇਆ ਹੁਣ ਲੈਕਾ ਕਿਹੜੇ ਹਿਆਣ ਆਏ ਉਹਨਾਂ ਕੋ ਸਾਰਿਆਂ ਕੋ ਦੱਤਰੀ ਸਾਡੇ ਕੋ ਗੋ ਜੀ ਉਹਨਾਂ ਦਾ ਬੰਦਾ ਏਟ ਮਾਰੀ ਭਾਜੀ ਆਪਣੀ ਸੈਲਫ ਡਿਫੈਂਸ ਲਈ 80 ਮਾਰਨੀ ਆਪਾਂ ਖਾਲੀ ਆ ਤੇ ਆਪਾਂ ਦੋ ਜਾਣੇ ਉਹ ਉਹ ਲੋਕ ਜ਼ਿਆਦਾ ਸੀ ਉਹ 15 20 ਜਾਣੇ ਕੋਈ ਆ ਪੁਰਾਣੇ ਰਣਜੀਤ ਸ਼ਾਹ ਕੇ ਜਾਂ ਕਿਸ ਕੰਮ ਦਾ ਪੁਰਾਣੀ ਰਣਜੀਤ ਕੋਈ ਨਹੀਂ ਹੈ ਸਿਰਫ ਇਹੋ ਜੀ ਕਹਿੰਦਾ ਮੁਖਬਰੀਆਂ ਕਰਦਾ ਜੀ ਤੁਸੀਂ ਪੁਲਿਸ ਨੂੰ ਅੱਛਾ ਕਿਸ ਕੰਮ ਦੀ ਮੁਖਬਰੀ ਚਿੱਟੇ ਦੀ ਤੁਸੀਂ ਕੀ ਕਾਰੋਬਾਰ ਕਰਦੇ ਮੈਂ ਐਕਸਾਈਚ ਲੱਗਾ ਜੀ ਠੇਕੇ ਵਾਲੇ ਨਾਲ ਠੀਕ ਹੈ ਇਹ ਹਾਂ ਪ੍ਰਾਈਵੇਟ ਕੰਮ ਆ ਕਰੀਂਦਾ ਦੀਨानगर ਪੈਣਾ ਲੱਗਾ ਰਿਹਾ ਹੁਣ ਮੈਂ ਘਰ ਆਈ ਇਸ ਟਾਈਮ ਕੰਮ ਨਹੀਂ ਕਰਦਾ ਨਹੀਂ ਬੇਲੇ ਕਮਲਜੀ ਸਿੰਘ ਕਮਲ ਕੀ ਹੋਇਆ ਕੀ ਹਾਂਜੀ ਕੀ ਹੋਇਆ ਝਗੜਾ ਹੋਇਆ ਝਗੜਾ ਭਾਜੀ ਪਤਾ ਨਹੀਂ ਜੋਦੇ ਦੀ ਜੋਦਾ ਖਲੋਤਾ ਸੀ ਉੱਥੇ ਜੋਦੇ ਨੂੰ ਆ ਕੇ ਦੱਤਰ ਮਾਰਦਾ ਵਾ ਸਿੱਧਾ ਹੀ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਾ ਇਹਨਾਂ ਕੋਈ ਲੱਗਦਾ ਭਾਜੀ ਇਹਨਾਂ ਕੋਈ ਗੱਲ ਨਾ ਕੋਈ ਬਾਤ ਇਹ ਕੈਂਪ ਚ ਇਦਾਂ ਹੀ ਹੁੰਦਾ ਵਾ ਜਦੋਂ ਹੁੰਦਾ ਕਦੀ ਕਿਸੇ ਨੂੰ ਕੋਟਦਾ ਕਦੀ ਕਿਸੇ ਨੂੰ ਕੋਟਦਾ ਸੀਤਾ ਤੇ ਨਾਲ ਚੀਲਾ ਸੀਤਾ ਉਹ ਤਾਂ ਪ੍ਰੇਮਨਗਰ ਦਾ ਬੁੜਾ ਵਾਲ ਦਾ ਸ਼ੀਲਾ ਬਾਲਮਿਕਾ ਜਿਹੜਾ ਇੱਧਰ ਦਾ ਇਹ ਆ ਕੀ ਨਾਲ ਆਪਣੇ ਪਾੜੀ ਗੇੜ ਪਾੜੀ ਗੇੜੀ ਪੈਂਦਾ ਨਾ ਹਾਤੀ ਗੇੜ ਦਾ ਹਨ ਇਹ ਉਥੋਂ ਦਾ ਜੇ ਇਹ ਦੋਵੇਂ ਜਣੇ ਆਉਂਦੇ ਆ ਲੋਕਾਂ ਨੂੰ ਮਾਰਦੇ ਘੁੱਟਦੇ ਏਦਾਂ ਹੀ ਅੱਜ ਇਹਨੂੰ ਮੇਰੇ ਨਾਲ ਦੇ ਮੁੰਡੇ ਨੂੰ ਮਾਰਨ ਲੱਗਾ ਤੇ ਉਹਦੇ ਦਾਤਰ ਮਾਰਦਾ ਕੋ ਦਾੜਾਂ ਦੇ ਉੱਤੇ ਤੇ ਮੈਂ ਘਰੋਂ ਇਹਨੇ ਮੈਨੂੰ ਫੋਨ ਕੀਤਾ ਕਿ ਮੈਨੂੰ ਦਾਤਰ ਮਾਰਨ ੜਾ ਮੈਂ ਘਰੋਂ ਆਇਆ ਤੁਰਦਾ ਹੀ ਅੱਗੋਂ ਮੇਰੇ ਵੀ ਦਾਤਰ ਮਾਰਤਾ ਮੇਰੇ ਹੱਥਾਂ ਉਂਗਲ ਕੋ ਵੜ ਛੜੀ ਇਹਨਾਂ ਮੇਰੇ ਤਿੰਨ ਬੰਦੇ ਝਖੜੀ ਹੋਏ ਜੀ ਕਿਹੜੀ ਗੱਲ ਦੀ ਲੜਾਈ ਲੜਾਈ ਪਤਾ ਹੀ ਨਹੀਂ ਭਾਜੀ ਉਹਨੂੰ ਪਤਾ ਹੋਵੇ ਕਿਹੜੀ ਗੱਲ ਤੋਂ ਉਹਨੇ ਦਾਤਰ ਮ ਮੋਰਸਾ ਕੋਲ ਉਹਨਾਂ ਦਾ ਬਈ ਉਹਦਾ ਕਿੰਨੇ ਲਾਏ ਉਹ ਨਹੀਂ ਜੇ ਪਤਾ ਆਪ ਨੂੰ ਸੱਚ ਕਿੱਥੇ ਦੇ ਵਿੱਚ ਕੋਈ ਨਹੀਂ ਛੜਿਆ ਕੋਈ ਜੋ ਮਕਸਦ ਕੋਈ ਇੱਕ ਵਾਰ ਸੀ ਸੀਤਾ ਮਾ ਸੀਤਾ ਮੁੰਡਾਵਾ ਉਹਨਾਂ ਦਾ ਜਿਹੜਾ ਮੋਰਸਾ ਸਾੜਿਆ ਦੂਜੇ ਬੰਦੇ ਦਾ ਦੱਤਰ ਰਾਹੁਲ ਦੱਤਰ ਇਹਨਾਂ ਦਾ ਕੋਈ ਪਹਿਲਾਂ ਦਾ ਲੈਣ ਦੇਣੀ ਸੀ ਕੋਈ ਉਸ ਚੱਕਰ ਦੇ ਅਜੇ ਕੋਈ ਲੜਾਈ ਹੋਈ ਹੈ ਮੋਰਸਾ ਸਾੜਿਆ ਬਾਕੀ ਅਸੀਂ ਮੌਕੇ ਤੇ ਆਏ ਹਾਂ ਤਫ਼ਤੀਸ਼ ਕਰ ਰਹੇ ਹਾਂ ਉਸ ਤੋਂ ਬਾਅਦ ਜੋ ਵੀ ਹੋਵੇ ਤੁਹਾਨੂੰ ਅਪਡੇਟ ਕਰ ਦਿੱਤਾ ਜਾਏਗਾ। ਕੁੱਲ ਕਿੰਨੇ ਪੰਜ ਕਦਮ ਪੰਜ ਕਦਮ ਦਜਖ ਵੀ ਹੋਇਆ ਦੋਵੇਂ ਪਾਸੇ ਨਹੀਂ ਉਂਗਲਾ ਅਗਲਾ ਤੇ ਲੱਗੇ ਸਟਾ ਉਂਗਲਾਂ ਤੇ ਚੱਲ ਜਾ ਚੱਲ ਜੇ ਤਫ਼तीश ਕਰੀ